ਗਿਰਹਾ, ਗਿਰ ਦਾ ਬਹੁਵਚਨ, ਗਿਰ ਦਾ ਅਰਥ ਪਹਾੜ। ਕੁਝ ਪੁਰਾਤਨ ਗੁਰਮੁਖਾਂ ਨੇ ਗਿਰਦ ਗਿਰਹਾ ਦਾ ਅਰਥ ਇੰਦਰ ਵੀ ਕੀਤਾ, ਇੰਦਰ ਜਿੰਨਾ ਮਾਲ ਧਨ। ਪਰ ਇੱਥੇ ਸਿੱਧੇ ਅਰਥ ਗਿਰਹਾਂ ਦਾ ਅਰਥ ਕਿ ਪਹਾੜ, ਕਿ ਜਿੰਨੇ ਪਹਾੜ ਉੱਚੇ ਨੇ ਇਸ ਦੁਨੀਆ 'ਚ, ਜਿੰਨੇ ਪਹਾੜ, ਮੈਂ ਦੁਨੀਆ ਸ਼ਬਦ ਵਰਤ ਰਿਹਾ, ਇਕੱਲੇ ਕੈਨੇਡਾ ਦੇ ਨਹੀਂ, ਜਿੰਨੇ ਪਹਾੜ ਨੇ ਇਹਨਾਂ ਪਹਾੜਾਂ ਜਿੱਡੇ ਧਨ ਪਦਾਰਥ ਦੇ ਕਿਸੇ ਕੋਲ ਖਜ਼ਾਨੇ ਹੋਣ। ਫਿਰ ਬੇਨਤੀ ਹਜ਼ੂਰ ਬਖਸ਼ਿਸ਼ ਕਰ ਰਿਹਾ ਕਿ ਭਾਈ ਸਿੱਖੋ, ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ, ਗਿਰਹਾ ਸੇਤੀ ਮਾਲ ਧਨ ਉਹਨਾਂ ਜਿੰਨੇ, ਉਹਨਾਂ ਸਮੇਤ ਇਹਨਾਂ ਧਨ ਪਦਾਰਥ ਖਜ਼ਾਨਾ ਹੋਵੇ, ਕੀੜੀ ਤੁਲ ਨਾ ਹੋਵਨੀ। ਇੱਥੇ ਮੈਂ ਬੇਨਤੀ ਕਰਾਂਗਾ, ਹੋਵਣੀ ਨਹੀਂ ਪੜਨਾ, ਨਾਣਾ ਨਹੀਂ ਪੜਨਾ, ਨੰਨਾ ਹੀ ਪੜਨਾ। ਕੀੜੀ ਤੁਲ, ਅੱਖਰੀ ਅਰਥ ਨੇ ਕੀੜੀ ਦੇ ਤੁਲ, ਕੀੜੀ ਦੇ ਬਰਾਬਰ। ਅੱਗੇ ਦੇ ਖੋਲ ਕੇ ਅਰਥ ਕਰਾਂ, ਪਹਿਲਾਂ ਅੱਖਰੀ ਅਰਥ ਕੀੜੀ ਸਮਝਦੇ ਆਪਾਂ ਸਾਰੇ, ਬਾਣੀ ਚ ਇਹਨੂੰ ਕੀਟੀ ਵੀ ਕਿਹਾ ਹੈ। ਮਹਾਰਾਜ ਕਹਿੰਦੇ ਨੇ ਪਪੀਲਕਾ ਵੀ ਕਿਹਾ ਗੁਰੂ ਗ੍ਰੰਥ ਸਾਹਿਬ ਚ। ਕੀੜੀ, ਉਸ ਸੂਖਸ਼ਮ ਜੀ ਕੀੜੀ, ਬਰੀਕ ਜੀ ਕੀੜੀ, ਨਿਮਰਤਾ ਦੀ ਸੂਚਕ ਕੀੜੀ, ਤੁਲ, ਤੁਲ ਦਾ ਅਰਥ ਹੈ ਬਰਾਬਰ, ਤੁਲਨਾ ਕਰਨੀ। ਨਾ ਹੋਵਨੀ, ਨਹੀਂ ਹੋਣਗੇ ਕੌਣ? ਸਮੁੰਦ ਸ਼ਾਹ ਸੁਲਤਾਨ। ਫਿਰ ਬੇਨਤੀ ਹੈ, ਇਹਦੇ ਅਰਥ ਥੋੜੇ ਜਿਹੇ ਟਿਕ ਕੇ ਸਮਝਣੇ ਪੈਣਗੇ। ਪਹਿਲਾਂ ਸਮੁੰਦਰ ਤੇ ਨਦੀਆਂ ਨਾਲੇ ਅਭੇਦਤਾ ਦੀ ਗੱਲ ਹੈ, ਹੁਣ ਸਮੁੰਦ ਸ਼ਾਹ ਸੁਲਤਾਨ ਦਾ ਅਰਥ ਕਿ ਸਮੁੰਦਰਾਂ ਜਿਤਨੇ ਖਜ਼ਾਨੇ, ਪਹਾੜਾਂ ਜਿੰਨੇ ਧਨ ਪਦਾਰਥ, ਜੇ ਕਿਸੇ ਕੋਲ ਇੰਨੇ ਹੋਣ, ਏਡਾ ਵੱਡਾ ਸੁਲਤਾਨ ਹੋਵੇ, ਹੁਣ ਉਸ ਦੇ ਬਰਾਬਰ, ਫਿਰ ਬੇਨਤੀ ਸੁਣੋ, ਉਸ ਦੇ ਬਰਾਬਰ ਕੀੜੀ ਹੋਵੇ, ਉਹਦੇ ਕੋਲ ਧਨ ਕੋਈ ਨਹੀਂ, ਉਹਦੇ ਕੋਲ ਏਡਾ ਪਦਾਰਥ ਨਹੀਂ, ਕੋਈ ਸਹੂਲਤਾਂ ਨਹੀਂ, ਕੋਈ ਹੁਕਮ ਨਹੀਂ ਚੱਲ ਰਿਹਾ। ਕੀੜੀ ਤੁਲ ਨਾ ਹੋਵਨੀ, ਫਿਰ ਬੇਨਤੀ, ਉਹਦੇ ਤੁਲ ਨਹੀਂ, ਉਹਦੇ ਬਰਾਬਰ ਨਹੀਂ, ਕੀ ਚੀਜ਼? ਸਮੁੰਦ ਸ਼ਾਹ ਸੁਲਤਾਨ। ਫਿਰ ਬੇਨਤੀ, ਏਡੇ ਵੱਡੇ ਬਾਦਸ਼ਾਹ ਉਸ ਕੀੜੀ ਦਾ ਮੁਕਾਬਲਾ ਨਹੀਂ ਕਰ ਸਕਦੇ। ਉਸ ਦਾ ਜਿਹੜਾ ਭਗਤ ਭਜਨ ਬੰਦਗੀ ਵਾਲਾ ਹੈ, ਉਸ ਨਿਮਰਤਾ ਵਾਲੇ ਦੇ ਮੁਕਾਬਲੇ 'ਚ ਜਿੰਨਾ ਮਰਜੀ ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਹੋਵੇ, ਪਰ ਸਿਮਰਨ ਕਰਨ ਵਾਲਾ ਉਸ ਤੋਂ ਵੀ ਉੱਚਾ ਹੈ। ਇਹਦਾ ਮਤਲਬ ਫਿਰ ਅਸੀਂ ਦੇਖਾਂਗੇ ਗੁਰਬਾਣੀ 'ਚ, ਹਿਸਟਰੀ 'ਚੋਂ, ਕੀੜੀ ਤੁਲ ਨਾ ਹੋਵਨੀ, ਪਰ ਸ਼ਰਤ ਜੇ ਤਿਸ ਮਨੋ ਨਾ ਵਿਸਰੈ, ਉਸ ਕੀੜੀ ਦੇ ਮਨ ਵਿੱਚੋਂ ਕਰਤਾਰ ਨਾ ਵਿਸਰਿਆ ਹੋਵੇ। ਫਿਰ ਬੇਨਤੀ, ਕੀੜੀ ਤੁਲ ਨਾ ਹੋਵਨੀ, ਇਕੱਲਾ ਕੀੜੀ ਨਹੀਂ ਕਿਹਾ ਮਹਾਰਾਜ, ਕਹਿੰਦੇ ਉਸ ਕੀੜੀ ਦੇ ਤੁਲ ਕੁਛ ਵੀ ਨਹੀਂ, ਜੇ ਤਿਸ ਮਨੋ ਨਾ ਵਿਸਰੈ, ਜੇ ਉਸ ਤਿਸ ਦਾ ਅਰਥ ਉਸ ਕੀੜੀ ਦੇ ਅੰਦਰੋਂ ਪਰਮਾਤਮਾ ਨਾ ਭੁੱਲੇ। ਇਹਦਾ ਮਤਲਬ ਝੌਂਪੜੀ 'ਚ ਰਹਿਣ ਵਾਲਾ, ਇਹਦੇ ਅਰਥ ਇਹ ਕਰਾਂਗੇ, ਕੀੜੀ ਦਾ ਅਰਥ ਨਿਮਰਤਾ ਦਾ ਸੂਚਕ ਹੈ। ਵੈਸੇ ਬਾਣੀ 'ਚ ਇੱਕ ਬਚਨ ਆਉਂਦਾ ਹੈ, ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁੰਨੀ ਨਾ ਜਾਏ, ਕਹੋ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕਹਿ ਖਾਏ। ਚੀਟੀ ਵੀ ਆਇਆ ਹਨਾ।
ਹੁਣ ਮੈਂ ਇੱਥੇ ਬੇਨਤੀ ਕਰਾਂਗਾ, ਇਹ ਕੀੜੀ ਸ਼ਬਦ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਬੜੇ ਬਿੰਬ ਐਸੇ ਆ ਜਿਹੜੇ ਜਾਨਵਰਾਂ ਦੀਆਂ ਉਦਾਹਰਨਾਂ ਨੇ, ਪਰ ਉਹ ਸਮਝਾਇਆ ਮਨੁੱਖ ਨੂੰ ਹੈ। ਹੁਣ ਇੱਥੇ ਸ਼ਬਦ ਕੀੜੀ ਆ ਗਿਆ, ਗੁਰੂ ਸਾਹਿਬ ਨੇ ਕੀੜੀ ਸ਼ਬਦ ਵਰਤਿਆ। ਇੱਥੇ ਬ੍ਰਹਮ ਗਿਆਨੀ ਨਹੀਂ ਕਿਹਾ, ਨਾਮ ਨਹੀਂ ਕਿਹਾ, ਹਾਂ ਇਹਨਾਂ ਕਿਹਾ ਜੇ ਤਿਸ ਮਨੋ ਨਾ ਵਿਸਰੈ। ਗੁਰਦੇਵ ਕਹਿ ਰਹੇ ਨੇ ਨਿਮਰਤਾ 'ਚ ਰਹਿਣ ਵਾਲਾ, ਜਿਹਨੂੰ ਦਿਨ ਰਾਤ ਪ੍ਰਮਾਤਮਾ ਚੇਤੇ, ਕੀੜੀ ਤੁਲ ਨਾ ਹੋਵਨੀ, ਉਸ ਜਪਣ ਵਾਲੇ ਦਾ ਮੁਕਾਬਲਾ ਸੱਚੀ ਮੁੱਚੀ ਸ਼ਹਿਨਸ਼ਾਹ ਵੀ ਨਹੀਂ ਕਰ ਸਕਦੇ, ਜਿਹੜਾ ਝੌਂਪੜੀ 'ਚ ਰਹਿਣ ਵਾਲਾ ਗੁਰੂ ਗੁਰੂ ਜਪੀ ਜਾਂਦਾ ਹੈ। ਇਹਦੇ ਅਰਥਾਂ ਤੋਂ ਬਾਅਦ ਥੋੜਾ ਜਿਹਾ ਬਾਣੀ ਚੋਂ ਪ੍ਰਮਾਣ ਲੈਂਦੇ ਹਾਂ, ਹੋਰ ਸੌਖਾ ਹੋ ਜਾਏਗਾ ਸਮਝਣਾ। ਇੱਕ ਤਾਂ ਮੈਂ ਉਦਾਹਰਨ ਲਾਂਗਾ ਪੁਰਾਤਨ, ਜਿਹੜੀ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਇੱਕ ਪਾਸੇ ਬਾਦਸ਼ਾਹ ਹੈ, ਸ਼ਹਿਨਸ਼ਾਹ ਹੈ, ਦੂਜੇ ਪਾਸੇ ਝੌਂਪੜੀ ਹੈ। ਝੌਂਪੜੀ ਵਾਲੇ ਨੂੰ ਸਨਮਾਨ ਮਿਲ ਰਿਹਾ ਹੈ, ਬਾਦਸ਼ਾਹ ਉਹਦੇ ਤੋਂ ਕੁਝ ਵੀ ਨਹੀਂ। ਇੱਕ ਤਾਂ ਬਚਨ ਹੈ ਕਬੀਰ ਸਾਹਿਬ ਦੇ, ਤਿੰਨ ਬਚਨ ਅਸੀਂ ਲੈ ਲਈਏ। ਇੱਕ ਬਚਨ ਹੈ, ਰਾਜਨ ਕੌਣ ਤੁਮਾਰੇ ਆਵੈ। ਇਹ ਮੈਂ ਸਿਰਫ ਬੇਨਤੀ ਕਰਾਂ, ਇਹ ਉਦਾਹਰਨ ਇਸ ਗੱਲ ਨੂੰ ਸਮਝਣ ਲਈ। ਇੱਕ ਪਾਸੇ ਦਰਯੋਧਨ ਰਾਜਾ, ਦੂਜੇ ਪਾਸੇ ਦਾਸੀ ਦਾ ਪੁੱਤਰ ਬਿਦਰ। ਫਿਰ ਮੈਂ ਬੇਨਤੀ ਕਰਾਂ, ਮੈਂ ਕੀੜੀ ਤੁਲਨਾ ਵੀ ਇੱਕ ਉਦਾਹਰਨ ਲਈ ਹੈ। ਦਰਯੋਧਨ ਦੇ ਘਰ ਕ੍ਰਿਸ਼ਨ ਜੀ ਨਹੀਂ ਜਾਂਦੇ, ਤੇ ਮੈਂ ਫਿਰ ਅਰਜ਼ ਕਰਾਂਗਾ, ਨਾਮ ਅਦਬ ਸਹਿਤ ਲਈਏ। ਮਹਾਰਾਜ ਕਹਿੰਦੇ ਆ, ਸ਼ਬਦ ਹੈ ਕਿ ਕ੍ਰਿਸ਼ਨ ਜੀ ਕਹਿ ਰਹੇ ਆ ਕਿ ਦਰਯੋਧਨ ਰਾਜਨ, ਇਹਦਾ ਅਰਥ ਹੋ ਗਿਆ ਦਰਯੋਧਨ। ਇਹਦਾ ਖੁਲਾਸਾ ਭਾਈ ਸਾਹਿਬ ਨੇ ਕੀਤਾ, ਆਇਆ ਸੁਣਿਆ ਬਿਦਰ ਦੇ ਬੋਲੇ ਦਰਯੋਧਨ ਕੋਈ ਰੁੱਖਾ, ਘਰ ਅਸਾਡੇ ਛੱਡ ਕੇ ਗੋਲੇ ਦੇ ਘਰ ਜਾਏ ਕੇ ਸੁੱਖਾ। ਤੂੰ ਸਾਡਾ ਘਰ ਛੱਡ ਕੇ ਆ ਗੋਲੀ ਦੇ ਪੁੱਤਰ ਦੇ ਘਰ ਰਿਹਾ। ਉਹਦੀ ਨਜ਼ਰ 'ਚ ਬਿਦਰ ਕੀੜੀ ਦੀ ਤਰ੍ਹਾਂ ਹੈ, ਕੋਈ ਕੀਮਤ ਨਹੀਂ। ਉੱਥੇ ਸ਼ਬਦ ਹੈ, ਰਾਜਨ ਕੌਣ ਤੁਮਾਰਾ ਆਵੈ, ਤੇਰੇ ਘਰ ਕੌਣ ਆਉਂਦਾ। ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਹੇ ਭਾਵੈ। ਗਰੀਬ ਨਿਮਰਤਾ ਕੀੜੀ ਤੁਲ, ਓਏ ਗਰੀਬ ਮੋਹਿ ਭਾਵੈ। ਹਸਤੀ ਦੇਖ ਭਰਮ ਤੇ ਭੁੱਲਿਆ, ਤੈਨੂੰ ਆਪਣਾ ਐਸ਼ਵਰਜ ਪਦਾਰਥ ਹਾਥੀ ਦੇਖ ਕੇ ਤੂੰ ਭੁੱਲ ਗਿਆ ਰੱਬ ਨੂੰ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਤੇਰੇ ਘਰ 'ਚ ਦੁੱਧ ਸੀ, ਉਹਦੇ ਘਰ ਪਾਣੀ ਹੈ, ਪਰ ਤੇਰੇ ਦੁੱਧ ਨਾਲੋਂ ਪਾਣੀ ਚੰਗਾ। ਅੰਮ੍ਰਿਤ ਕਰ ਮੈਂ ਮਾਨਿਆ। ਖੀਰ ਸਮਾਨ ਸਾਗ ਮੈਂ ਪਾਇਆ। ਤੇਰੇ ਘਰ ਦੁੱਧ ਦੀ ਖੀਰ, ਉੱਥੇ ਸਰੋਂ ਦਾ ਸਾਗ ਸੀ, ਬਾਥੂ ਵਿੱਚ ਪਾਇਆ ਹੋਣਾ। ਫਿਰ ਬੇਨਤੀ ਕਰਾਂ, ਖੀਰ ਸਮਾਨ ਸਾਗ ਮੈਂ ਪਾਇਆ, ਤੇਰੇ ਘਰ ਆਉਂਦਾ ਸਾਰੀ ਰਾਤ ਤੂੰ ਆਪਣੇ ਹਉਮੈ ਦੇ ਗੀਤ ਗਾਉਣੇ ਸਨ, ਪਰ ਬਿਦਰ ਦੇ ਘਰ ਸਾਰੀ ਰਾਤ ਪਰਮਾਤਮਾ ਦੇ ਗੁਣ ਗਾਏ, ਕਿਉਂਕਿ ਉਹਦੇ ਮਨ 'ਚ ਰੱਬ ਨਹੀਂ ਨਾ ਵਿਸਰਿਆ। ਹਜ਼ੂਰ ਕਹਿ ਰਿਹਾ ਕਿ ਫਿਰ ਬੇਨਤੀ ਕਿ ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਖਾਨੀ। ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ, ਕੀੜੀ ਤੁਲ ਨਾ ਹੋਵਣੀ। ਫਿਰ ਬੇਨਤੀ, ਇੱਕ ਬਚਨ ਉਹਨਾਂ ਦਾ ਹੈ, ਦੋ ਸ਼ਲੋਕ ਨੇ।
ਕਿਉਂਕਿ ਇੱਥੇ ਮੈਂ ਤਾਂ ਜ਼ੋਰ ਜ਼ਿਆਦਾ ਜ਼ੋਰ ਦੇ ਕੇ ਅਰਥ ਕਰ ਰਿਹਾ ਕਿ ਇੱਥੇ ਭੁਲੇਖਾ ਨਾ ਪੈ ਜਾਏ, ਪਵੈ ਸਮੁੰਦ ਨਾ ਜਾਣੀਐ ਸਮੁੰਦ ਸ਼ਾਹ ਸੁਲਤਾਨ, ਪਰ ਕਰਨ ਵੱਖਰੇ ਵੱਖਰੇ। ਗੁਰੂ ਜੀ ਦਾ ਇੱਕ ਸ਼ਲੋਕ ਹੈ, ਕਬੀਰ ਹੈ ਗਏ ਬਾਹਨ ਸਗਨ ਘਨ। ਹੈ ਦਾ ਅਰਥ ਇੱਕ ਹੈ ਦਰ ਤੇ ਖੋਣਾ ਹੈ, ਹੈ ਕਰਕੇ ਓਏ ਕਰੇਨ, ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਹੈ ਤੂੰ ਹੈ, ਇਹ ਬਚਨ ਹੁੰਦਾ, ਪਰ ਇੱਥੇ ਹੈ ਦਾ ਅਰਥ ਹੈ ਘੋੜੇ। ਹਿੰਸਤ ਹੈ ਹੈ ਰਾਜ ਖਜ਼ਾਰੇ ਸਵਈਆਂ ਚ, ਹੈ ਦਾ ਅਰਥ ਘੋੜੇ, ਹਾਥੀ, ਰਥ। ਹੈ ਗਏ ਬਾਹਨ ਸਗਨ ਘਨ ਛਤਰਪਤੀ ਕੀ ਨਾਰ। ਫਿਰ ਬੇਨਤੀ ਹੈ, ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲਤਨ ਕੀੜੀ ਤੁਲ ਨਾ ਹੋਵਣੀ। ਰਾਜਾ ਹੈ ਛਤਰਪਤੀ, ਰਾਜੇ ਦੀ ਔਰਤ ਹੈ ਇਸਤਰੀ, ਉਹਦੇ ਉਹਦੀ ਸਵਾਰੀ ਲਈ ਘੋੜੇ ਨੇ, ਹਾਥੀ ਨੇ, ਰਥ ਨੇ, ਪਾਲਕੀਆਂ ਨੇ, ਊਂਠਣੀਆਂ ਨੇ, ਸਾਂਢਣੀਆਂ ਨੇ, ਸਭ ਕੁਝ ਹੈ। ਪਰ ਉਸੇ ਸ਼ਹਿਰ 'ਚ, ਉਸੇ ਪਿੰਡ 'ਚ ਇੱਕ ਬੀਬੀ ਰਹਿ ਰਹੀ। ਫਿਰ ਬੇਨਤੀ, ਕਬੀਰ ਹੈ ਗਏ ਬਾਹਨ ਸਗਨ ਬਾਗਨ ਛਤਰਪਤੀ ਕੀ ਨਾਰ, ਤਾਸ ਪਟੰਤਰ ਨਾ ਪੁੱਜੈ, ਤਾਸ ਪਟੰਤਰ ਕੀੜੀ ਤੁਲ ਨਾ ਹੋਵਣੀ, ਤਾਸ ਪਟੰਤਰ ਨਾ ਪੁੱਜੈ ਹਰਜਨ ਕੀ ਪਨਹਾਰ। ਇਹਦੇ ਅਰਥ ਪਨਹਾਰ ਦਾ ਅਰਥ ਪਾਣੀ ਢੋਣ ਵਾਲੀ। ਇੱਕ ਪਾਸੇ ਬਾਦਸ਼ਾਹ ਦੀ ਔਰਤ ਜਿਹਦੇ ਕੱਪੜਿਆਂ ਦਾ ਤੋਟਾ ਨਹੀਂ, ਗਹਿਣਿਆਂ ਦਾ ਤੋਟਾ ਨਹੀਂ, ਨੌਕਰਾਂ ਦਾ ਤੋਟਾ ਨਹੀਂ, ਅਸਵਾਰੀਆਂ ਦਾ ਤੋਟਾ ਨਹੀਂ, ਇੱਕ ਪਾਸੇ ਉਹ ਨਿਮਰਤਾ 'ਚ ਰਹਿਣ ਵਾਲੀ ਬੀਬੀ, ਉਦਾਹਰਨ ਲਈਏ ਜੀ, ਨਿਮਰਤਾ 'ਚ ਰਹਿਣ ਵਾਲੀ ਬੀਬੀ ਜਿਹੜੀ ਸਾਰਾ ਦਿਨ ਖੂਹ ਤੋਂ ਗਾਗਰਾਂ ਭਰ ਭਰ ਕੇ ਸੰਗਤ 'ਚ ਪਾਣੀ ਢੋਈ ਜਾਂਦੀ ਹੈ। ਹਰਜਨ ਕੀ ਪਨਹਾਰ, ਪਾਣੀ ਭਰਨ ਵਾਲੀ। ਮਹਾਰਾਜ ਕਹਿੰਦੇ ਨੇ ਉਹ ਪਾਣੀ ਭਰਨ ਵਾਲੀ ਬੀਬੀ ਦਾ ਮੁਕਾਬਲਾ ਛਤਰਪਤੀ ਰਾਜੇ ਦੀ ਔਰਤ ਨਹੀਂ ਕਰ ਸਕਦੀ। ਪਰ ਅਗਲਾ ਸਵਾਲ ਆਪ ਹੀ ਕੀਤਾ ਜੀ, ਕਿਉਂ ਨਹੀਂ ਕਰ ਸਕਦੀ? ਇੱਥੋਂ ਤੱਕ ਤਾਂ ਇਹ ਵੇ ਹੈ ਗਏ ਬਾਹਨ ਸਗਨ ਕਰ ਛਤਰਪਤੀ ਕੀ ਨਾਰ, ਤਾਸ ਪਟੰਤਰ ਨਾ ਪੁਜੈ ਹਰਜਨ ਕੀ ਪਨਹਾਰ। ਅੱਗੇ ਬਾਬਾ ਜੀ ਆਪ ਹੀ ਕਹਿੰਦੇ ਆ, ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ, ਰਾਜੇ ਦੀ ਨਾਰੀ ਦਾ ਤਿਰਸਕਾਰ ਕਿਉਂ ਕੀਤਾ? ਹਰ ਚੇਰੀ ਕਿਉ ਮਾਨ, ਹਰੀ ਕੀ ਚੇਲੀ ਨੂੰ ਸਨਮਾਨ ਕਿਉਂ? ਕਹਿਣ ਲੱਗੇ ਫਰਕ ਹੈ, ਉਹਦੇ ਕੋਲ ਰੁਪਈਆ ਹੈ ਪਰ ਦਿਨ ਰਾਤ ਵਾਸ਼ਨਾ ਦਾ ਚਿੰਤਨ ਕਰਦੀ ਏ, ਇਹਦੇ ਕੱਪੜੇ ਵੀ ਮੈਲੇ ਤੇ ਪੁਰਾਣੇ ਨੇ, ਇਹ ਦਿਨ ਰਾਤ ਰੱਬ ਦਾ ਸਿਮਰਨ ਕਰਦੀ ਹੈ। ਕੀੜੀ ਤੁਲ ਨਾ ਹੋਵਣੀ। ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ, ਹਰ ਚੇਰੀ ਕਿਉ ਮਾਨ, ਉਹ ਮਾਂਗ ਸਵਾਰੈ ਬਿਖੈ ਕੋ, ਉਹ ਸਿਮਰੈ ਖਰਨਾਮ, ਉਹ ਸਿਮਰੈ ਖਰਨਾਮ ਜੇ ਤਿਸ ਮਨੋ ਨਾ ਵਿਸਰੈ। ਚਲੋ ਚਲੋ ਇਹ ਪੁਰਾਤਨ ਉਦਾਹਰਨਾਂ ਸੀ ਲਈਆਂ। ਗੁਰੂ ਨਾਨਕ ਸਾਹਿਬ ਦੀ ਉਦਾਹਰਨ ਕਿੱਡੀ ਵੱਡੀ। ਹਜ਼ੂਰ ਜਾਂਦੇ ਆ, ਕੀ ਮਲਕ ਭਾਗੋ ਨੇ ਕਿਹਾ ਨਹੀਂ ਮੇਰੇ ਘਰ ਆਓ? ਤੁਸੀਂ ਦੱਸੋ, ਬ੍ਰਹਮ ਭੋਜ ਸਾਰੀਆਂ ਤਰ੍ਹਾਂ ਦੇ ਵੱਖ-ਵੱਖ ਜਿੰਨੀਆਂ ਸੰਪਰਦਾਵਾਂ ਦੇ ਸਾਧੂ ਉਸ ਵੇਲੇ ਸਾਨੂੰ ਬੈਠੇ ਆ, ਉਹਦੇ ਘਰ 'ਚ ਖਾਣੇ ਦੀ ਕਮੀ ਕੋਈ ਨਹੀਂ, ਪਰ ਨਿਮਰਤਾ ਵਿੱਚ ਰਹਿਣ ਵਾਲਾ, ਨੀਅਤ ਰਾਸ ਕਰਨ ਵਾਲਾ ਭਾਈ ਲਾਲੋ, ਨੀਅਤ ਰਾਸ ਵਾਲਾ ਭਾਈ ਲਾਲੋ। ਤੇ ਸੱਚ ਇਹ ਵੇ, ਨੀਅਤ ਸਾਫ਼ ਹੋਵੇ ਤੇ ਰੱਬ ਬੂਹੇ ਖੜਕਾ ਕੇ ਵੀ ਆ ਜਾਂਦਾ ਹੈ। ਨੀਅਤ ਖੋਟੀ ਹੋਵੇ, ਗੁਰਦੁਆਰੇ ਦੇ ਬੂਹੇ ਅੱਗੇ ਬੈਠੇ ਰਹੋ, ਕਈ ਦੀ ਗੱਲ ਨਹੀਂ ਬਣਦੀ। ਉਹ ਬਾਬਾ ਜੀ ਆਪ ਗਏ ਉਹਦੇ ਘਰ। ਉਹ ਨਿਮਰਤਾ ਵਾਲਾ ਕੀੜੀ ਹੈ। ਦੋ ਸਿਰ ਬਚਨ ਹੋਰ ਲੈ ਲਈਏ ਜੈਤਸਰੀ ਕੀ ਵਾਰ ਚੋਂ, ਸੌਖੇ ਹੋ ਜਾਣਗੇ। ਕਿ ਸਮੁੰਦ ਸ਼ਾਹ ਸੁਲਤਾਨ, ਗੁਰੂ ਸਾਹਿਬ ਅੱਜ ਕਹਿ ਰਿਹਾ ਕਿ ਸੱਚ ਇਹ ਵੇ ਕਿ ਨਿਮਰਤਾ ਵਿੱਚ ਰਹਿਣ ਵਾਲਾ ਜਿਹਨੂੰ ਪ੍ਰਮਾਤਮਾ ਨਹੀਂ ਭੁੱਲਦਾ, ਸਾਰੀ ਦੁਨੀਆ ਦਾ ਸ਼ਹਿਨਸ਼ਾਹ ਉਹਦੇ ਸਾਹਮਣੇ ਆ ਜਾਏ, ਉਹਦੀ ਕੋਈ ਕੀਮਤ ਨਹੀਂ। ਰੱਬ ਦੇ ਘਰ ਵਿੱਚ ਉਸ ਕੀੜੀ ਦੀ ਕੀਮਤ ਪੈਣੀ ਹੈ। ਇੱਕ ਸ਼ਲੋਕ ਹੈ ਸਮੁੰਦ ਸ਼ਾਹ ਸੁਲਤਾਨ ਲਈ, ਉਹ ਹੈ ਦੋ ਦੋ ਹੀ ਪੌੜੀਆਂ ਨੇ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਸਭ ਕੁਝ, ਪਲੰਗ ਬਹੁਤ ਟੌਪ ਦੇ, ਘਰ ਬੜਾ ਸੋਹਣਾ ਤੇ ਸੇਜ ਬੜੀ ਸੋਹਣੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਹਰ ਚੀਜ਼ ਉਹਨਾਂ ਦੀ ਕਿਚਨ 'ਚ, ਕੋਈ ਚੀਜ਼ ਐਸੀ ਨਹੀਂ, ਬੇਮੌਸਮੀ ਸਬਜ਼ੀਆਂ, ਬੇਮੌਸਮੀ ਫਲ, ਕਿਹੜੀ ਵਸਤੂ ਹੈ ਜਿਹੜੀ ਉਹਦੇ ਘਰ 'ਚ ਨਹੀਂ। ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਸੋਨੇ ਦੇ ਬਰਤਨ, ਚੰਦਨ ਲੱਗਾ, ਇਹ ਲੱਕੜਾਂ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ, ਹਰ ਸੁੱਖ ਉਹਦੇ ਕੋਲੇ ਇੰਦਰੀਆਂ ਦਾ। ਕਿਛ ਨਾਹਿ ਵਸੂਰੇ, ਉਹਨੂੰ ਕੋਈ ਚਿੰਤਾ ਨਹੀਂ। ਇੱਥੇ ਵਸੂਰੇ ਦਾ ਅਰਥ ਆਤਮਿਕ ਨਹੀਂ, ਉਹਨੂੰ ਕੋਈ ਚਿੰਤਾ ਨਹੀਂ ਮੇਰੇ ਰੋਟੀ ਦੀ, ਮੇਰੇ ਰਹਿਣ ਦੀ। ਕਿਛ ਨਾਹਿ ਵਸੂਰੇ। ਪਰ ਗੁਰੂ ਜੀ ਕਹਿੰਦੇ ਅਸਲ 'ਚ ਨਾ ਉਹ ਹੈ ਅਮੀਰ ਬੜਾ, ਰੱਬ ਭੁੱਲ ਗਿਆ। ਮਹਾਰਾਜ ਉਹ ਸ਼ਹਿਨਸ਼ਾਹ ਕਹਿੰਦੇ ਆ ਲੋਕਾਂ ਨੂੰ, ਗੁਰੂ ਸਾਹਿਬ ਕਹਿੰਦੇ ਨਹੀਂ, ਗੰਦਗੀ ਦਾ ਕੀੜਾ ਹੈ। ਮੈਂ ਫਿਰ ਬੇਨਤੀ ਕਰਾਂ, ਕਿਛ ਨਾਹਿ ਵਸੂਰੇ ਸੋ ਪ੍ਰਭ ਚਿਤ ਨਾ ਆਵਈ ਬਿਸਟਾ ਕੇ ਕੀਰੇ, ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਬਿਦ ਮਨ ਧੀਰੇ। ਹੁਣ ਇਸ ਸਮੁੰਦ ਸ਼ਾਹ ਦੇ ਮੁਕਾਬਲੇ ਇੱਕ ਉਹ ਵੇ ਜਿਹਦੇ ਕੋਲ ਕੱਪੜਾ ਵੀ ਕੋਈ ਨਹੀਂ। ਉਂਝ ਵੈਸੇ ਸ਼੍ਰੀਮਾਨ ਭਾਈ ਵੀਰ ਸਿੰਘ ਕਹਿੰਦੇ ਸਨ, ਇਹ ਭਾਈ ਖੋਇਮੇ ਨੂੰ ਸੰਬੋਧਨ ਕਰਕੇ ਇੱਕ ਜਿਹੜਾ ਸ਼ਬਦ ਹੈ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਕੀਤੀ ਕਾਮਨਾ ਧੌਲ ਹਰ ਜਿਤ ਹਰ ਬਿਸਰਾਏ। ਇਸ ਤੋਂ ਅਗਲੇ ਨਾਲ ਦੀ ਪੌੜੀ ਹੈ। ਇੱਕ ਪਾਸੇ ਮੈਂ ਬੇਨਤੀ ਕੀਤੀ ਇੰਨਾ ਸੁੱਖ, ਬਾਬਾ ਜੀ ਕਹਿੰਦੇ ਨੇ ਬਸਤਾ ਟੁੱਟੀ ਝੁੰਪੜੀ, ਕੀੜੀ ਤੁਲ ਨਾ ਹੋਵਨੀ।
ਝੌਂਪੜੀ 'ਚ ਰਹਿੰਦਾ ਹੈ। ਚੀਰ ਸਭ ਛਿੰਨਾ, ਕੱਪੜੇ ਵੀ ਪਾਟੇ, ਲੀਰਾਂ ਗੰਢੀਆਂ ਨੇ। ਬਸਤਾ ਟੁੱਟੀ ਝੁੰਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਕੋਈ ਇੱਜ਼ਤ ਨਹੀਂ ਪਰਿਵਾਰ 'ਚ। ਮੈਂ ਫਿਰ ਬੇਨਤੀ ਕਰਾਂ, ਬੰਦਗੀ ਕਰਨ ਵਾਲਾ ਇੱਥੇ ਉੱਥੇ ਸੱਚਮੁੱਚ ਇੱਜ਼ਤ ਹੈ। ਕਈ ਵਾਰੀ ਈਰਖਾਲੂ ਸ਼ਰੀਕਾ ਬਰਾਦਰੀ ਨਹੀਂ ਇੱਜ਼ਤ ਜਾਣਦਾ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ, ਇਠ ਦਾ ਅਰਥ ਪਿਆਰਾ, ਕੋਈ ਮਿੱਤਰ ਨਹੀਂ, ਕੋਈ ਪਿਆਰ ਕਰਨ ਵਾਲਾ ਨਹੀਂ। ਮਿੱਤਰ ਨਾ ਇਠ ਤਨ ਰੂਪ ਹੀਨ, ਨਾ ਚੰਗਾ ਸੋਹਣਾ, ਨਾ ਕੋਈ ਧਨ, ਕਿਛ ਸਾਕ ਨਾ ਸਿੰਨਾ, ਕੋਈ ਸੱਜਣ ਸਾਕ ਵੀ ਨਹੀਂ। ਗੁਰੂ ਜੀ ਕਹਿੰਦੇ ਆ, ਲੋਕ ਸਮਝਦੇ ਆ ਗਰੀਬ। ਮਹਾਰਾਜ ਕਹਿੰਦੇ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਉਹਦੇ ਚਰਨਾਂ ਦੀ ਧੂੜ ਮੱਥੇ ਤੇ ਲਾਈਏ ਤੇ ਬੰਦੇ ਦੇ ਮਾੜੇ ਲੇਖ ਕੱਟੇ ਜਾਂਦੇ ਆ। ਇਸ ਪੌੜੀ ਵਿੱਚ ਸਿਰਫ ਮੈਂ ਇੰਨੀ ਕੁ ਬੇਨਤੀ ਕੀਤੀ ਹੈ ਕਿ ਇਸ ਨੂੰ ਸਮਝਣ ਲਈ ਫਿਰ ਦੁਬਾਰਾ, ਕਿਉਂਕਿ ਆਪਣਾ ਮਕਸਦ ਸਿਰਫ ਅਰਥਾਂ ਨੂੰ ਜ਼ਬਾਚਣਾ ਹੈ, ਇਸ ਕਰਕੇ ਕਿਹਾ ਸਾ ਲਾਹੀ ਸਾ ਲਾਹੇ। ਫਿਰ ਅਰਥ ਸੁਣਿਓ, ਸਲਾਹੁਣ ਯੋਗ ਪਰਮਾਤਮਾ ਦੀ ਸਾ ਲਾਹੀ ਦਾ ਅਰਥ ਸਲਾਹੁਣ ਯੋਗ, ਸਲਾਹੁਣ ਯੋਗ ਪਰਮੇਸ਼ਵਰ ਦੀ ਸਿਫਤ ਸਲਾਹ ਕਰਕੇ, ਸਲਾਹਤਾ ਕਰਕੇ ਸਾ ਲਾਹੇ। ਏਤੀ ਸੁਰਤ ਨਾ ਪਾਈਆ, ਇੰਨੀ ਸੋਝੀ ਨਹੀਂ ਪਵੇਗੀ। ਮਹਾਰਾਜ ਕਹਿੰਦੇ ਨੇ ਇਹ ਥਾਂ ਨਹੀਂ ਪਾ ਸਕੇਗਾ। ਜਿਵੇਂ ਜਿਵੇਂ ਮੈਂ ਆਪਣੇ ਕੋਲ ਸ਼ਬਦ ਲਾਇਆ, ਨਦੀਆਂ ਅਤੈ ਵਾਹ, ਜਿਵੇਂ ਬਰਸਾਤੀ ਨਦੀਆਂ ਜਾਂ ਦਰਿਆਵਾਂ ਦਾ ਪਾਣੀ, ਨਾਲਿਆਂ ਦਾ ਪਾਣੀ ਪਵਹਿ ਸਮੁੰਦ, ਸਮੁੰਦਰ ਵਿੱਚ ਪੈ ਜਾਂਦਾ ਹੈ, ਨਾ ਜਾਣੀਏ ਅਭੇਦ ਹੋ ਗਿਆ, ਮਿਲ ਗਿਆ, ਪਰ ਸਮੁੰਦਰ ਦਾ ਅੰਤ ਨਹੀਂ ਜਾਣ ਸਕਿਆ। ਅੱਗੇ ਪ੍ਰਕਰਨ ਬਦਲ ਦਿੱਤਾ, ਜਿਹੜਾ ਸਲਾਹੁੰਦਾ ਉਹ ਕੀ ਹੈ? ਮਹਾਰਾਜ ਕਹਿੰਦੇ ਸਮੁੰਦ ਸ਼ਾਹ ਸੁਲਤਾਨ, ਸਮੁੰਦਰਾਂ ਵਰਗੇ ਖਜ਼ਾਨਿਆਂ ਦੇ ਮਾਲਕ ਸੁਲਤਾਨ ਵੱਡੇ ਵੱਡੇ, ਗਿਰਹਾਂ ਪਹਾੜਾਂ ਸੇਤੀ ਮਾਲ ਧਨ, ਪਹਾੜਾਂ ਜਿੱਡਾ ਉਹਨਾਂ ਕੋਲ ਧਨ ਪਦਾਰਥ ਦੇ ਖਜ਼ਾਨੇ ਹੋਣ, ਪਰ ਕੀੜੀ ਤੁਲ ਨਾ ਹੋਵਨੀ। ਇਹ ਸ਼ਹਿਨਸ਼ਾਹ, ਇਹ ਅਮੀਰ ਲੋਕ, ਇਹ ਹੁਕਮਰਾਨ ਲੋਕ ਉਸ ਕੀੜੀ ਦੇ ਤੁਲ ਬਰਾਬਰ ਨਹੀਂ। ਪਰ ਕਿਹੜੀ ਕੀੜੀ? ਜੇ ਤਿਸ ਮਨੋ ਨਾ ਵਿਸਰੈ, ਜਿਸ ਨਿਮਰਤਾ ਵਿੱਚ ਰਹਿਣ ਵਾਲੇ ਦੇ ਹਿਰਦੇ ਵਿੱਚੋਂ ਕਦੀ ਰੱਬ ਨਹੀਂ ਵਿਸਰਦਾ। ਫਿਰ ਬੇਨਤੀ ਕਰਾਂ ਬਾਬਾ ਜੀ, ਵੈਸੇ ਪਹਿਲਾਂ ਪੰਜਵੀਂ ਤੇ ਛੇਵੀਂ ਪੌੜੀ 'ਚ ਕਹਿ ਚੁੱਕੇ ਆ, ਇਹ ਇਹ ਉਹੀ ਅਰਥ ਹੋ ਰਹੇ ਨੇ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਜੇ ਤਿਸ ਮਨੋ ਨਾ ਵਿਸਰੈ, ਉਹ ਭੁੱਲੇ ਨਾ। ਹੁਣ ਸਤਿਗੁਰੂ ਕਿ ਜਿਹੜਾ ਅਭੇਦ ਹੈ ਫਿਰ ਉਹ ਨਹੀਂ ਕੋਈ ਦੱਸ ਸਕਦਾ ਉਹਦੀ ਬੰਦਾ ਬਾਰੇ। ਅੱਗੇ ਫਿਰ ਸਤਿਗੁਰੂ ਨੇ ਪੌੜੀ 'ਚ ਬਖਸ਼ਿਸ਼ ਕੀਤੀ, ਅੰਤ ਨਾ ਸਿਫਤੀ ਕਹਿਣ, ਨਾਨੇ ਨਾਲੇ ਗੁਰਮੁਖੋ ਨੰਨੇ ਨਾਲ ਨਹੀਂ ਪੜਨਾ, ਕਹਿਣ ਨਹੀਂ ਪੜਨਾ।
ਅੰਤ ਨਾ ਸਿਫਤੀ, ਉਹ ਸਿਫਤਾਂ ਵਾਲਾ ਪਰਮਾਤਮਾ। ਇਹਦੇ ਅਰਥ ਦੋ ਤਰ੍ਹਾਂ ਕੀਤੇ, ਇੱਕ ਉਹਦੀਆਂ ਸਿਫਤਾਂ, ਇੱਕ ਸਿਫਤੀ ਵਾਲਾ, ਜਿਵੇਂ ਸਾਲਾਹੀ ਸਾਲਾਹੇ। ਅੰਤ ਨਾ ਸਿਫਤੀ, ਜੇ ਸਲੌਤਾ ਕੋਈ ਕਰ ਰਿਹਾ ਪਰ ਸਲੌਤਾ ਨਾਲ ਅੰਤ ਨਹੀਂ ਪਾਉਣਾ, ਉਹਦੀਆਂ ਸਿਫਤਾਂ ਕਰ ਕਰਕੇ ਅੰਤ ਨਹੀਂ, ਇੱਥੋਂ ਤੱਕ ਕਿ ਸਿਫਤਾਂ ਦਾ ਵੀ ਅੰਤ ਕੋਈ ਨਹੀਂ, ਉਹਦੀ ਸਿਫਤ ਦਾ ਕੋਈ ਅੰਤ ਨਹੀਂ। ਫਿਰ ਬੇਨਤੀ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਉਹਨੂੰ ਕਥਨ ਕਰ ਕਰਕੇ ਵੀ ਅੰਤ ਨਹੀਂ ਪਾਇਆ ਜਾ ਸਕਦਾ। ਸਿਫਤਾਂ ਕਰਕੇ ਮੈਂ ਇਉਂ ਸਮਝਾਂ, ਬੇਨਤੀ ਕਰਾਂ, ਸਿਫਤੀ ਇਕੱਲਿਆਂ ਨਿੱਜੀ ਨਾਮ ਜਪ ਜਪ ਕੇ ਸਿਫਤਾਂ ਕਰਕੇ ਵੀ ਅੰਤ ਨਹੀਂ, ਤੇ ਸਿਫਤਾਂ ਕਰ ਕਰਕੇ ਜੇ ਕੋਈ ਕਹਿਣ ਦਾ ਯਤਨ ਕਰੇ, ਕਹਿਣ ਨਾਲ ਵੀ ਅੰਤ ਨਹੀਂ। ਇਹਨੂੰ ਬਾਬਾ ਜੀ ਪਿੱਛੇ ਕਹਿ ਚੁੱਕੇ ਆ ਕਿ ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ। ਪਿੱਛੇ ਤਾਂ ਹੀ ਮੈਂ ਵਾਰ-ਵਾਰ ਉਹ ਬੇਨਤੀਆਂ ਕਰ ਰਿਹਾ ਵੀ ਬਚਨ ਉਹੀ ਚੱਲ ਰਿਹਾ। ਕਹਿਣ ਨਾ ਅੰਤ, ਹਜ਼ੂਰ ਕਹਿੰਦੇ ਨੇ ਅੰਤ ਨਾ ਕਰਨਾ, ਕਰਨੇ ਦਰ ਤੇ ਕਰਨ ਵਾਲਾ, ਜੋ ਕੋਈ ਤੂੰ ਕਰ ਦੇਣਾ, ਤੇਰੇ ਕਰਨੇ, ਤੇਰੇ ਕੰਮ, ਸੌਖਾ ਅਰਥ, ਤੇਰੇ ਕੀਤੇ ਕੰਮਾਂ ਦਾ ਵੀ ਅੰਤ ਕੋਈ ਨਹੀਂ ਪਾ ਸਕਦਾ। ਸੱਚ ਇਹ ਵੀ ਤੇਰੇ ਕੰਮਾਂ ਦਾ ਵੀ ਅੰਤ ਕੋਈ ਨਹੀਂ, ਤੇਰੇ ਕੀਤੇ ਕੰਮ ਤੁਧੇ ਹੀ ਗੋਚਰੇ, ਤੇਰੇ ਕੀਤੇ ਤੇਰੀ ਤੂੰ ਜਾਣਨਾ, ਕੋਈ ਨਹੀਂ ਜਾਣਦਾ। ਅੰਤ ਨਾ ਕਰਨਾ ਦੇਣ, ਨਾਣੇ ਨਾਲ ਜੀ ਇੱਥੇ ਮਹਾਰਾਜ ਨੇ ਬੜਾ ਨਾਣਾ ਵਰਤਿਆ ਜਪਜੀ ਸਾਹਿਬ 'ਚ, ਆਪਾਂ ਪੜ੍ਹਦੇ ਉਦੋਂ ਦੇ ਆ ਰਹੇ ਹਾਂ। ਅੰਤ ਨਾ ਕਰਨਾ ਦੇਣ ਨਾ ਅੰਤ, ਕਰਨਾ ਦੇਣ ਨਾ ਅੰਤ, ਤੇਰੀਆਂ ਦਾਤਾਂ ਦੇਣ ਦਾ ਵੀ ਅੰਤ ਕੋਈ ਨਹੀਂ, ਜੋ ਤੇਰੇ ਕੰਮ ਨੇ ਉਹਨਾਂ ਦਾ ਵੀ ਅੰਤ ਕੋਈ ਨਹੀਂ, ਤੇ ਜੋ ਦੇ ਰਿਹਾ ਉਹਦਾ ਵੀ ਅੰਤ ਕੋਈ ਨਹੀਂ। ਇਹ ਅਸੀਂ ਪੜ੍ਹ ਕੇ ਆਏ ਸਾਂ, ਦਿੰਦਾ ਦੇ ਲੈਂਦੇ ਥਕ ਪਾਏ ਜੁਗਾ ਜੁਗੰਤਰ ਖਾਈ ਕਹ, ਤੇਰੀਆਂ ਦਾਤਾਂ ਦਾ ਕਿੱਥੇ ਅੰਤ ਹੈ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ, ਅੰਤ ਨਾ ਵੇਖਣ। ਵੇਖਣ ਫਿਰ ਬੇਨਤੀ, ਵੇਖਣ ਨਹੀਂ ਹੈਗਾ, ਨਾਣੇ ਨਾਲ ਹੈ। ਮਹਾਰਾਜ ਕਹਿੰਦੇ ਨੇ ਤੇਰੇ ਵੇਖਣ ਦਾ ਵੀ ਅੰਤ ਕੋਈ ਨਹੀਂ। ਉਂਝ ਮੈਂ ਬੇਨਤੀ ਕਰਾਂ, ਇੱਥੇ ਗੁਰਮੁਖ ਟੀਕਾਕਾਰ ਇਸ ਕਰਕੇ ਕਿਹਾ ਵੀ ਵੇਖਣ ਦਾ ਇੱਕ ਅਰਥ ਹੀ ਕੀਤਾ ਜਾਂਦਾ ਹੈ, ਮੈਂ ਦੁਬਿਧਾ ਨਹੀਂ ਪਾ ਰਿਹਾ ਵੀ ਦੋ ਦੋ ਅਰਥ, ਕਿਉਂਕਿ ਸੱਚ ਇਹ ਵੇ ਕਿ ਜਪਜੀ ਸਾਹਿਬ ਦੇ ਮੁਕੰਮਲ ਅਰਥ ਕੋਈ ਜਾਣਦਾ ਹੀ ਨਹੀਂ। ਅੰਤ ਨਾ ਵੇਖਣ ਸੁਣਨ ਨਾ ਅੰਤ, ਨਾ ਤੇਰੇ ਸ਼ਬਦਾਂ ਦੇ ਸੁਣਨ ਦਾ ਅੰਤ ਹੈ, ਨਾ ਤੇਰੇ ਵੇਖਣ ਦਾ ਅੰਤ ਹੈ। ਤੇ ਸੱਚ ਇਹ ਵੇ ਕਿ ਪਰਮੇਸ਼ਵਰ ਵੀ ਤੇ ਸੁਣਦਾ ਤੇ ਵੇਖਦਾ ਹੈ। ਇੱਕ ਬਚਨ ਹੁੰਦਾ ਹੈ, ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਜ਼ੂਰ, ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਤੇਰੇ ਵੇਖਣ ਸੁਣਨ ਦਾ ਵੀ ਅੰਤ ਕੋਈ ਨਹੀਂ।